ਓ ਰਾਜ ਜਵਾਕੋ, ਗੱਲ ਸੁਣੋ।
ਬੜੇ ਖੁਸ਼ ਲੱਗਦੇ ਹੋ।
ਉਹ ਭਗਵਾਨ ਨੇ ਖੁਸ਼ ਹੋਣਾ ਹੀ ਆ, ਬਹਿ ਜਾ ਫੌਜਣੇ।
ਅੱਛਾ ਜੀ।
ਕੀ ਹੋ ਗਿਆ ਡੈਡੀ ਜੀ, ਬੜੇ ਖੁਸ਼ ਹੋ?
ਬਹਿ ਜਾ ਪੁੱਤਰਾ, ਖੁਸ਼ ਹੋਣਾ ਹੀ ਆ। ਅੱਜ ਵਧੀਆ ਪੈਨਸ਼ਨ।
ਅੱਛਾ ਜੀ।
ਹੁਣ ਭਗਵਾਨ ਨੇ ਤੂੰ ਦੱਸ ਤੈਨੂੰ ਕੀ ਚਾਹੀਦਾ?
ਮੈਨੂੰ ਕੁੜਮਾਂ ਦੇ ਵਿਆਹ ਆਉਂਦਾ, ਸੰਗਲੀ ਸੁੰਗਲੀ ਬਣਾ ਦਿਓ ਇੱਕ।
ਠੀਕ ਆ, ਬਣ ਜੂ।
ਅੱਛਾ ਜੀ, ਠੀਕ ਹੈ ਜੀ।
ਹੁਣ ਦੱਸ ਪੁੱਤ, ਤੈਨੂੰ ਕੀ ਚਾਹੀਦਾ?
ਡੈਡੀ ਜੀ, ਫਿਰ ਮੈਨੂੰ ਵੀ ਚਾਰ ਪੰਜ ਲੈ ਦਿਓ ਵਧੀਆ ਸੂਟ, ਪਾਰਟੀ ਵੇਅਰ, ਵਿਆਹ ਵੀਰੇ ਦਾ।
ਅੱਛਾ, ਠੀਕ ਆ ਭਾਈ।
ਹਾਂਜੀ।
ਹੋਰ?
ਬਸ।
ਬਸ ਇਹ ਡਿਮਾਂਡ ਆ?
ਹਾਂਜੀ।
ਉਹ ਕਿੱਥੇ ਆਪਣਾ ਬਾਂਦਰ ਜਿਹਾ, ਉਹਦੀ ਵੀ ਲੈ ਲਈਏ, ਕੀ ਡਿਮਾਂਡ ਉਹਦੀ?
ਬੜੀਆਂ।
ਆ ਬਾਂਦਰ ਆਇਆ, ਬਹਿ ਜਾ।
ਅੱਛਾ।
ਜਨਾਬ, ਉਹ ਬੜੇ ਵਧੀਆ ਪੈਨਸ਼ਨ। ਦੱਸ ਤੈਨੂੰ ਕੀ ਡਿਮਾਂਡ, ਤੈਨੂੰ ਕੀ ਚਾਹੀਦਾ?
ਬੜੀਆਂ ਡਿਮਾਂਡਾਂ ਡਿਮੂੰਡਾਂ ਚੱਲ ਰਹੀਆਂ ਹੈ।
ਲੈ ਹੋਰ ਦੱਸ, ਤੂੰ ਜੀਨ ਦੀ ਪੈਂਟ ਲੈ ਦੇ ਆ।
ਨਾ ਪੈਂਟਾਂ ਪੁੰਟਾਂ ਛੱਡ, ਇਹ ਤਾਂ ਐਵੇਂ ਹੀ ਗੱਲਾਂ ਕਰਦੇ ਆ। ਪੈਂਟਾਂ ਤੋਂ ਮੈਂ ਅੱਕਿਆ ਪਿਆ ਬਾਪੂ ਹੁਣ।
ਹਾਂ।
ਇਹ ਮੈਂ ਨਹੀਂ ਡਿਮਾਂਡ ਹੁੰਦਾ, ਲੈ ਕੋਈ ਚੈਨੀ ਮੰਗੀ ਜਾਂਦਾ, ਕੋਈ ਕੱਪੜੇ ਮੰਗੀ ਜਾਂਦਾ, ਸੈ ਆਹ ਡਿਮਾਂਡਾਂ ਹੁੰਦੀ ਬਾਪੂ।
ਹਾਂ।
ਮੇਰੀ ਤਾਂ ਡਿਮਾਂਡ ਆ, ਵੱਡੀ ਡਿਮਾਂਡ ਨਹੀਂ ਬਾਪੂ, ਮੈਂ ਛੋਟੀ ਡਿਮਾਂਡ ਮੰਗਣੀ ਉਹਦਾ।
ਹਾਂ। ਆ ਛੋਟੀ ਤੋਂ ਇਹ ਹੁਣ ਪੁੱਠੀ ਗੱਲ ਕਰੂ ਇਹ ਮੇਰੇ ਨਾਲ।
ਬਾਪੂ, ਛੋਟੀ ਡਿਮਾਂਡ ਆ, ਪੂਰੀ ਕਰਦੇ ਜੇ।
ਪੁੱਠੀ ਗੱਲ ਕਰੇਗਾ ਤੂੰ, ਦੱਸ।
ਬਾਪੂ, 30,000 ਦਾ ਫੋਨ ਚਾਹੀਦਾ ਸੀ ਬਸ।
ਖੱਟੇ ਨਹੀਂ ਬਾਂਦਰ ਜਿਹਾ, ਆ ਤੂੰ ਆ ਕਿੱਥੇ ਪਰ ਲੱਖ ਕਰੋ ਹੱਥ ਪਾ ਲਿਆ, ਦੋ ਪੈਗ ਲਾ ਕੇ ਸੌਂ ਹੀ ਜਾਂਦਾ।